ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਆਪਾਂ ਮਲੇਸ਼ੀਆ ਮੈਚ ਖੇਡਣ ਗਏ ਆ। ਆਪਣੇ ਲਾਡੀ ਭਰਾ ਦਾ ਬਲੌਗ ਆ ਤੇ ਲਾਡੀ ਵੀਰ ਥੋੜਾ ਬਿਜੀ ਆ ਤੇ ਆਪਾਂ ਬਣਾ ਰਹੇ ਆ। ਤੇ ਆਓ, ਪਲੇਅਰ ਹੁਣ ਰੈਡੀ ਹੋ ਗਿਆ, ਟਾਈਮ ਸਾਢੇ ਸੱਤ ਹੋ ਗਏ ਆ ਤੇ ਇਹ ਤਿਆਰੀ ਆ ਸਾਰੇ ਪਲੇਅਰਾਂ ਦੀ। ਤੇ ਆਓ ਤੁਹਾਨੂੰ ਸਾਰਿਆਂ ਨਾਲ ਮਿਲਾਉਣੇ ਆ। ਸਾਰੇ ਬੈਠੇ ਆ, ਗੱਲਾਂ ਬਾਤਾਂ ਮਾਰਦੇ ਪਏ ਆ ਤੇ ਹੁਣ ਤੁਹਾਨੂੰ ਪਲੇਅਰਾਂ ਨਾਲ ਮਿਲਾਉਣੇ ਆ ਆਪਾਂ।
ਨਾਲ ਗੱਲਬਾਤ ਕਰਨੀ ਆ।
ਸਾਰੇ ਵੀਰ ਬੈਠੇ ਆ ਆਪਣੇ। ਕਿੱਦਾਂ ਭਰਾ ਮੇਰੇ, ਹੋ ਗਏ ਸਾਰੇ ਰੈਡੀ?
ਰੈਡੀ ਰੈਡੀ।
ਉਸਤਾਦ ਜੀ ਕਿੱਦਾਂ, ਕਾਇਮ ਜੇ? ਦੱਸੋ ਕੋਈ ਗੱਲਬਾਤ ਭਰਾ ਮੇਰੇ ਹੁਣ।
ਗੱਲਬਾਤ ਮਾਰਨਿੰਗ ਹੋਈ ਆ ਤੇ
ਹੂੰ।
ਬਾਹਰ ਦਾ ਦ੍ਰਿਸ਼ ਵਿਖਾਓ ਨਾ।
ਨਹਾ ਨੂੰ ਕੇ
ਰਿਸ਼ ਬਾਲਾ ਘੈਂਟ ਆ ਬਾਹਰਲਾ। ਕੋਈ ਨਹੀਂ, ਉਹ ਆਪਾਂ ਥੱਲੇ ਜਾ ਕੇ ਵਿਊ ਵਿਖਾਵਾਂਗੇ।
ਹਾਂ, ਤੇ ਤਿਆਰੀ ਹੈ ਬਸ, ਤੇ ਚੱਲੀਏ ਮੈਚ ਤੇ ਫਿਰ।
ਇਹਨੂੰ ਮਰੋ ਐਡਿਟ ਕਰਕੇ ਪਾ ਲਿਆ ਕਰੀਏ। ਬਸ ਆਉਂਦਾ ਪ੍ਰਮੋਟਰ ਆਪਣੇ ਗੱਡੀਆਂ ਲੈ ਕੇ ਤੇ ਫਿਰ ਆਪਾਂ ਮੈਚ ਤੇ ਮਿਲਦੇ ਆ।
ਚਲੋ ਠੀਕ ਆ।
ਹਾਂ
ਕੁਝ ਪਲੇਅਰ ਆਪਣੇ ਇੱਧਰ ਆ, ਵੀਰਾਂ ਨੇ ਰੂਮ ਆਪਾਂ ਨੂੰ ਵਧੀਆ ਦਿੱਤੇ ਆ। ਤੇ ਕਿੱਦਾਂ ਭਰਾ ਮੇਰਾ, ਕਾਇਮ ਆ? ਸੈੱਟ ਤਿਆਰੀ ਆ?
ਵਧੀਆ।
ਕਿੱਦਾਂ ਤੇਜਪਾਲ ਸੁਰ ਸਿੰਘ, ਕਾਇਮ ਆ?
ਹਾਂਜੀ ਹਾਂਜੀ।
ਕਿੱਦਾਂ ਫਿੱਟ ਆ ਪੂਰਾ? ਕੱਲ ਗੱਭਰੂ ਨੇ ਪੂਰਾ ਐਂਡ ਕਰਾਤਾ। ਜੈਦੇਵ ਕਿੱਦਾਂ, ਸੈੱਟ ਆ ਤੇ ਗੱਡੀਆਂ ਹੋ ਗਿਆ?
ਓਕੇ। ਰੈਡੀ।
ਰੈਡੀ ਆ? ਇਹ ਕਹੇ ਆਪਾਂ ਨੂੰ ਕਵਰ ਦਿੱਤਾ ਪ੍ਰਮੋਟਰ ਵੀਰਾਂ ਨੇ, ਬਾਹਲੇ ਵਧੀਆ ਇੰਤਜ਼ਾਮ ਕੀਤੇ ਆਪਣੇ ਭਰਾਵਾਂ ਨੇ। ਪਿੰਡੋਂ ਹੀ ਭਰਾ ਆਪਣਾ, ਸਫਾਈ ਵੇਖ ਸਕਦੇ ਤੁਸੀਂ।
ਹਾਂਜੀ ਭਾਂ ਜੀ, ਤਿਆਰੀ ਹੈ, ਚੱਲੀਏ ਮੈਚ ਤੇ ਫਿਰ। ਤੇਜ਼ ਭਾਣ।
ਚਲੋ ਚਲੋ।
ਹਾਂ, ਇਹ ਕਰਨ ਡਿਆ।
ਲੌਂਗ ਲਾਉਣ।
ਹਾਂ, ਠੀਕ ਆ, ਤਿਆਰੀ ਆ ਮੈਚ ਦੀ ਹੁਣ।
ਮੈਂ ਆਪਾਂ ਨੂੰ ਟੈਕਨੀਕ ਮਾਰੇ ਆ, ਐਡੇ ਨਹੀਂ ਕੋਈ ਚੱਕਰ।
ਤਿਆਰੀ ਆਹੋ ਆਹੋ, ਚੱਲੀਏ ਤੇ ਹੋਰ।
ਤਿਆਰੀ ਗਰਾਊਂਡ ਜਾਣ ਦੀ ਫਿਰ। ਗੱਡੀ ਕੀਤੀ ਬੁੱਕ, ਆਉਂਦੇ ਆ, ਲੋਡ ਕਰਨੇ ਆ।
ਆਹਾਂ, ਤੇ ਆ ਕਿਹਦੀਆਂ?
ਇਹ ਆਪਣੀਆਂ ਆਪਣੀਆਂ ਗੱਡੀਆਂ।
ਅੱਛਾ, ਇੱਕ ਬੁੱਕ ਕੀਤੀ ਆ।
ਆਹ ਥੋੜੀ ਨਾ ਗਰਮ ਹੋ ਜਾਂਦੀ ਆ, ਇਹਨੂੰ ਆਪਾਂ ਫਿਰ ਰਾਹ 'ਚ ਡ੍ਰੌਪ ਕਰ ਦੇਣਾ।
ਤੇ ਇਹ ਤੇ ਆਪਾਂ ਥੋੜਾ ਜਿਹਾ ਆਪਾਂ ਇਹਦੇ ਬੰਦੇ ਘੱਟ ਬਿਠਾਉਣੇ ਆ, ਮੁੜ ਕੇ ਗਰਮ ਹੋ ਜਾਂਦੀ ਗੱਡੀ ਆ। ਆਪਾਂ ਨਵੀਂ ਲਈ ਗੱਡੀ ਆ ਇਹ।
ਹੂੰ।
ਇਹ ਬਹੁਤ ਤਗੜੀ ਗੱਡੀ ਸ਼ਾਨਦਾਰ।
ਕਿਹੜੀ ਗੱਡੀ ਆ ਆਪਣੀ ਭਾ? ਕੀ ਨਾਂ ਹੈ?
ਇਹ ਹਾਂਜੀ, ਇਹ ਗੱਡੀ ਦਾ ਨਾਂ ਹੈਗਾ ਆ ਆਪਣਾ ਸਮਾਟੋ ਟੈਨ। ਇਹ ਟੈਂਕ ਆ, ਟੈਂਕ, ਗੱਡੀ ਨਹੀਂ ਗੀ। ਉਹ ਪਿੱਕਾ ਖੜਾ ਆਪਣਾ ਉਹ ਉਹ ਬਲੈਕ ਕਲਰ।
ਅੱਛਾ।
ਉਹ ਕੀ ਹੈ ਇਹਦੇ ਇੱਧਰ ਤਿੰਨੇ ਹੀ ਸੁੱਤੇ ਐਵੇਂ ਪਾ।
ਵਿਊ ਬਾਹਲਾ ਘੈਂਟ ਆ ਬਾਹਰ ਦਾ। ਤੇ
ਬੱਦਲ ਜਿਹੇ ਹੋਏ ਨਾ।
ਹੂੰ ਅੱਜ ਥੋੜਾ ਜਿਹਾ ਮੌਸਮ ਚੇਂਜ ਆ
ਮੌਸਮ ਵਧੀਆ ਹੀ ਪੂਰਾ।
ਤੇ ਮਹਾਰਾਜ ਸੁੱਖ ਰੱਖੇ, ਮੀਂਹ ਨਾ ਪਵੇ, ਕੱਪ ਸੁੱਖ ਸੁਖਣਾ ਹੋ ਜੇ ਭਰਾਵਾਂ ਆਪਣਿਆਂ ਦਾ।
ਪਰ ਜਦੋਂ ਧੁੱਪ ਨਿਕਲਦੀ, ਉਹ ਧੁੱਪ ਬੜੀ ਚੁੱਭਦੀ ਨਾ ਇੱਕ ਵਾਰੀ, ਇਹ ਧੁੱਪ ਨਿਕਲਦੀ।
ਵਾਕਈ ਅੱਜ ਮੌਸਮ ਹੈ ਆ, ਪਰ ਕਈ ਵਾਰੀ ਰੁਕ ਜਾਂਦਾ ਹੁੰਦਾ।
ਹੂੰ ਤੁਸੀਂ ਚੈੱਕ ਕਰੋ ਬਿਲਡਿੰਗਾਂ।
ਝੂਟਾ ਨਹੀਂ ਲੈਣਾ, ਕੱਪ ਭਲੇ ਦੋ ਜਿੱਤ ਲਗੇ ਇਕੱਠੇ।
ਨਹੀਂ, ਇਹ ਤਾਂ ਇਹ ਇੰਡੀਆ ਵਾਲਾ ਕੰਮ ਉਹ ਨਹੀਂ ਗੇ।
ਨਹੀਂ, ਚੱਕਰ ਵੱਕਰ ਤੇ ਆਉਣਾ ਹੀ ਆ।
ਨਹੀਂ ਬੋਲ ਨਹੀਂ ਆਉਂਦੇ।
ਆ ਕਿਹੜੀ ਜਗ੍ਹਾ ਮਲੇਸ਼ੀਆ ਦੀ ਜਿੱਥੇ ਹੁਣ ਆਪਾਂ
ਰਾਵਾ।
ਆਵਾਂਗੇ?
ਆਵਾਂਗਾ।
ਨਹੀਂ, ਉਹ ਲੰਘ
ਯਾਰ ਆਹ ਖਜੂਰਾਂ ਜਿਹੀਆਂ ਬੜੀਆਂ ਲਾਈਆਂ ਇੱਧਰ ਲੋਕਾਂ ਨੇ ਨਾ, ਕੀ ਹੈ ਇਹ?
ਇਹ ਖਜੂਰਾਂ ਨਹੀਂ ਓਏ, ਹੈਗੇ ਆ ਪਾਮ ਟਰੀਸ।
ਪੁਰਾਣੀ ਨਾਰੀਅਲ।
ਇਹ ਤੋਂ ਆਪਾਂ ਤੇਲ ਨਹੀਂ ਆਪਾਂ ਸਬਜ਼ੀਆਂ 'ਚ ਪਾਉਂਦੇ, ਇਹਨਾਂ ਤੋਂ ਬਣਦੇ।
ਇਹ ਕੀ ਹੁੰਦਾ? ਆਹੋ, ਅੱਛਾ ਅੱਛਾ।
ਇਹ ਖਜੂਰਾਂ ਨਹੀਂ
ਮੈਂ ਭੈਣ ਚੋ ਕੱਲ੍ਹ ਦਾ ਖਜੂਰਾਂ ਕਹੀ ਜਾਣ ਡਿਆ ਨਾ।
ਤੇਲ ਦੇ ਤੇਲ ਦੇ ਪੌਦੇ ਆ।
ਪਹਿਲਾਂ ਮੈਨੂੰ ਲੱਗਾ ਕਿ ਕੇਲਿਆਂ ਦੇ ਬੂਟੇ ਆ। ਨਾਰੀਅਲ ਵੀ ਹੈਗੇ ਨਾ ਇੱਧਰ।
ਨਾਰੀਅਲ ਸਮੁੰਦਰ ਤੱਕ ਹੈਗੇ ਵਾਧੂ।
ਹੂੰ
ਆ ਵਿੱਚ ਹੈਗੇ ਬੂਟੇ ਕਈ।
ਆਹੋ।
ਹੂੰ। ਓਏ ਭਲਵਾਨ ਜੀ, ਸਾਰੇ ਬੰਦੇ ਹੁੰਦੇ ਰੈਡੀ ਆਪਣੇ ਮੈਚ ਵਾਸਤੇ। ਹੋ ਜਾਓ, ਹੋ ਸੈੱਟ ਕਰਾਂ।
ਸਹੀ ਹੈ ਮੰਨ ਜਾ।
ਆਹ ਟਰੋਫੀਆਂ ਦਿੱਤੀਆਂ ਜਾਣਗੀਆਂ ਅੱਜ ਪਲੇਅਰਾਂ ਨੂੰ ਸਾਰਿਆਂ ਨੂੰ।
ਮਾਨ ਸਮਾਨ।
ਮਾਨ ਸਨਮਾਨ ਕਰਨਾ ਸਾਰੇ ਪਲੇਅਰਾਂ ਦਾ, ਆਪਣੀ ਟੀਮ ਦੇ ਪਲੇਅਰਾਂ ਦਾ। ਭਾਜੀ ਤੁਸੀਂ ਨਹੀਂ ਖੇਡਣਾ ਫਿਰ ਅੱਜ?
ਨਹੀਂ, ਅੱਜ ਨਹੀਂ ਖੇਡਣਾ।
ਕੀ ਗੱਲ ਹੋ ਗਈ?
ਕੱਲ ਮਰੋੜ ਆਇਆ ਵੱਜ ਗਿਆ।
ਗੋਡੇ ਨੂੰ? ਠੀਕ ਆ। ਹੋਰ ਭਾਜੀ?
ਵਧੀਆ, ਠੀਕ ਹੋ ਭਰਾ?
ਵਧੀਆ ਵਧੀਆ।
ਪਹੁੰਚ ਗਏ ਹਾਂ ਆਪਾਂ ਮੇਰੇ ਵੀਰ ਜੀ ਮੈਚ ਤੇ। ਪਲੇਅਰ ਆਪਣੇ ਤਿਆਰ ਹੋ ਰਹੇ ਆ। ਕਾਰਜ ਮਸਤਗੜ੍ਹ, ਜੈਦੀਪ ਤੇ ਨਾਲ ਟਰੋਫੀਆਂ, ਮਾਨ ਸਨਮਾਨ ਕਰਾਂਗੇ ਇਹਨਾਂ ਨੂੰ। ਅੱਜ ਬਾਬਾ ਸੁੱਖ ਰੱਖੇ, ਨੰਬਰ ਪਾਉਣਾ ਹੈ। ਹਰਮਨ, ਗਿੰਦਾ, ਛੋਟਾ ਸੱਤੂ, ਸਾਰੇ ਪਲੇਅਰ ਆਪਣੇ। ਆ ਭਰਾ ਆਪਣਾ ਵਰਿੰਦਰ ਖੇਮ ਕਰਨ ਵਾਲਾ ਵੀ ਵੀਰ ਮੇਰੇ ਪਹੁੰਚ ਗਿਆ।
ਸਤਿ ਸ਼੍ਰੀ ਅਕਾਲ ਭਲਵਾਨ ਜੀ, ਕੀ ਹਾਲ ਚਾਲ? ਠੀਕ ਠਾਕ?
ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਦਰਸ਼ਕਾਂ ਨੂੰ ਦੱਸਦਾ ਮੈਚ ਦੱਸਦਾ ਚੜ੍ਹਦੇ ਦਾ ਤੇ ਲਹਿੰਦੇ ਦਾ ਮੈਚ ਹੈ ਤੁਹਾਡਾ।
ਹੈਂ, ਕਿੱਦਾਂ ਮੈਚ ਹੋ ਰਹੇ ਨੇ ਤੇ? ਹਾਂ, ਪੰਜਾਬ ਤੇ ਪਾਕਿਸਤਾਨ ਦਾ।
ਕਿਵੇਂ ਆ? ਵਧੀਆ, ਠੀਕ ਠਾਕ। ਕਿਵੇਂ?
ਹੋਰ ਸੈੱਟ ਆ ਗੱਡੀ?
ਹਾਂਜੀ ਹਾਂਜੀ।
ਕਿੰਦਰ ਭਲਵਾਨ ਕਰ ਰਿਹਾ ਐਕਸਰਸਾਈਜ਼। ਮੈਚ ਖੇਡਣ ਤੋਂ ਪਹਿਲਾਂ ਥੋੜੀ ਜਿਹੀ ਨਵੇਂ ਪਲੇਅਰਾਂ ਨੂੰ ਜਾਣਕਾਰੀ, ਸਟ੍ਰੈਚਿੰਗ ਕਰ ਲਿਆ ਕਰੋ ਭਰਾ ਮੇਰੇ। ਕਿਉਂ ਭਾਜੀ, ਜ਼ਰੂਰੀ ਆ ਸਟ੍ਰੈਚਿੰਗ ਮੈਚ ਤੋਂ ਪਹਿਲਾਂ?
ਬਹੁਤ ਜ਼ਰੂਰੀ।
ਲਾਡੀ ਵੀ ਆਪਣਾ ਤਿਆਰ ਹੁੰਦਿਆ ਵਾ। ਲਾਡੀ ਕਿੱਦਾਂ ਸੈਟਾਂ ਓਕੇ ਰਿਪੋਰਟਾਂ ਕੱਲ੍ਹ ਨੂੰ ਪੈਣਗੀਆਂ ਕਬੱਡੀਆਂ ਫੁੱਲ।
ਵਧੀਆ ਵਧੀਆ, ਠੀਕ ਆ। ਪੈਣਗੀਆਂ ਪੈਣਗੀਆਂ ਓਏ।
ਭਲਵਾਨ ਜੀ, ਨਵੇਂ ਪਲੇਅਰਾਂ ਨੂੰ ਕੋਈ ਜਾਣਕਾਰੀ ਦੇਣਾ ਚਾਹੋਗੇ ਮੈਚ ਤੋਂ ਪਹਿਲਾਂ, ਖੇਡਣ ਤੇ ਤਿਆਰ ਹੋਣ ਤੋਂ ਪਹਿਲਾਂ?
ਜਾਣਕਾਰੀ ਇਹ ਹੈ ਵੀ ਕੌਨਫੀਡੈਂਸ ਰੱਖਣਾ, ਆਪਣੇ ਆਪ ਤੇ ਭਰੋਸਾ ਰੱਖ ਕੇ ਖੇਡਣਾ, ਕੋਈ ਚੱਕਰ ਨਹੀਂ ਹੁੰਦਾ। ਮੁੰਡੇ ਚਲੋ ਪਹਿਲੀ ਵਾਰੀ ਆਏ ਖੇਡਣਾ, ਥੋੜਾ ਬੰਦੇ ਥੋੜੇ ਨਰਵਸ ਹੀ ਹੁੰਦੇ ਆ ਖੇਡਣ ਲੱਗੇ, ਪਰ ਨਰਵਸ ਨਹੀਂ ਹੋਣਾ, ਕੋਈ ਗੱਲ ਨਹੀਂ, ਗੇਮ ਹੀ ਆ।
ਹਾਂਜੀ। ਸਾਰਿਆਂ ਮੈਨੂੰ ਸਤਿ ਸ਼੍ਰੀ ਅਕਾਲ। ਪਹੁੰਚ ਗਏ ਆਪਾਂ ਮੈਚ ਤੇ ਤੇ ਤਿਆਰੀ ਚੱਲ ਰਹੀ ਆ। ਸਾਰਿਆਂ ਪਲੇਅਰਾਂ ਨਾਲ ਤੁਹਾਡਾ ਮੇਲ ਪ੍ਰਾਪਤ ਕਰਾਉਣੇ ਆ ਆਪਾਂ। ਤੇ ਵਧੀਆ ਵਧੀਆ ਪਲੇਅਰ ਵੀ ਇੱਥੇ ਆਏ ਆ, ਬਹੁਤ ਵਧੀਆ ਨਵੇਂ ਪਲੇਅਰਾਂ ਨੂੰ ਮੌਕਾ ਮਿਲਿਆ। ਸਭ ਤੋਂ ਇਹ ਗੱਲ ਇੱਥੋਂ ਮਲੇਸ਼ੀਆ ਦੀ ਬੈਸਟ ਆ ਕਿ ਨਵੇਂ ਪਲੇਅਰ ਬਹੁਤ ਜ਼ਿਆਦਾ ਆਏ ਨੇ। ਤੇ ਦੂਜਾ ਮੈਚ ਚੱਲ ਰਿਹਾ ਵਾ, ਚੌਥਾ ਮੈਚ ਆਪਣਾ ਪਾਕਿਸਤਾਨ ਨਾਲ। ਤੇ ਤੁਹਾਨੂੰ ਕੋਈ ਮੈਚ ਦੀਆਂ ਕਲਿੱਪਾਂ ਵਿਖਾਈਆਂ ਜਾਣਗੀਆਂ ਵਿੱਚ, ਤੇ ਕਰੋ ਇੰਜੋਏ।
ਵੱਡੇ ਮੱਲ ਭਿੜਦੇ ਐ, ਵੱਡੀਆਂ ਟੀਮਾਂ ਬਣੀਆਂ ਹੋਈਆਂ। ਆਓ ਟੀਮਾਂ ਵੀ ਪੱਕੀਆਂ ਬਣੀਆਂ ਮੇਰੇ ਮਿੱਤਰੋ। ਐਨ ਕਹਿੰਦੇ ਮੁੰਡਿਆਂ ਨੇ ਪੱਕੀਆਂ ਕੰਧਾਂ ਦੇ ਵਿੱਚ ਕਿੱਲ ਲਾਏ ਐ, ਪਰ ਮਾਝੇ ਵਾਲਾ ਵੱਡੇ ਰਾਜੇ ਮਰ ਗਏ ਐ। ਉਹ ਪੈਂਦੀ ਰੇਡ ਤੇ ਸਾਹਮਣੇ ਫੈਸਲੇ ਫੈਸਲੇ
ਹੈ। ਭੀਮ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇੱਕ ਕੰਨੀ ਤੇ ਮੱਤੇ ਪਿੰਡ ਦਾ ਪੱਪੂ ਲੱਗਿਆ ਹੋਇਆ ਹੈ, ਰਵੇਲ ਫੂਲੇ ਵਾਲੀ ਦਾ ਯਾਰ ਹੈ। ਇੱਕ ਕੰਨੀ ਤੇ ਕਹਿੰਦੇ ਲਹਿੰਦੇ ਪੰਜਾਬ ਵਾਲਾ ਹੈ। ਆ ਕਹਿੰਦੇ ਪੱਪੂ ਮੱਤਾ, ਪੱਪੂ ਮੱਤਾ ਜੱਟ ਤੇ ਬਾਜਵਾ ਸਾਹਿਬ ਕਹਿੰਦੇ ਵੀ ਸੌ ਰਿੰਗਟ ਹੈ ਹਰ ਸ਼ਲਾਨ ਬੱਟੂ ਦੇ ਲਈ। ਰੇਡ ਪਾਉਣ ਦੇ ਲਈ ਮੁੰਡਾ ਵਧਿਆ ਹੋਇਆ ਹੈ। ਇੱਕ ਪਾਸੇ ਜਾਫੀ ਚਾਰ ਰੇ ਰਾਜੇ ਬਿਰਕ ਦੀ, ਗੋਪੀ ਸ਼ਾਲਮ ਦੀ ਰੋਲ ਦੀ ਖੇਡ ਕਲੱਬ ਖੇਡ ਰਹੀ ਹੈ। ਹੋ ਹੋ ਵੇਖਾਂਗੇ ਨੌਜਵਾਨ ਲਹਿੰਦੇ
ਸਾਨੂੰ ਧੱਕਿਆਂ ਦੀ ਹਿੱਕ ਉੱਤੇ ਬੱਲਿਆ।
ਉਹ ਧੱਕੇ ਨਾਲ ਆਉਂਦਾ ਜਿੰਦਾਬਾਦ ਲਿਖਣਾ, ਸਾਨੂੰ ਧੱਕਿਆਂ ਦੀ ਹਿੱਕ ਉੱਤੇ ਬੱਲਿਆ। ਆਓ ਲਹਿੰਦੇ ਪੰਜਾਬ ਵਾਲਾ, ਲਹਿੰਦੇ ਪੰਜਾਬ ਵਾਲਾ, ਏ ਬੱਲੇ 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 ਬੱਲੇ, ਸਵਾਦ ਖੇਡ ਕੌਡੀ ਦਾ ਸਵਾਦ, ਖੇਡ ਕੌਡੀ ਦਾ ਸਵਾਦ, ਹਾਏ ਓਏ ਮੇਰਿਆ ਰੱਬਾ।
ਕੇ ਖੇਡ ਦੇ ਮੈਦਾਨ ਵਿੱਚ ਬੱਲੇ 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 ਬੱਲੇ। ਏ ਓਏ ਕਾਲਜ ਦਾ ਜੱਫਾ ਕਿਵੇਂ ਲੱਗਿਆ? ਤਾੜੀਆਂ ਤਾੜੀਆਂ ਤਾੜੀਆਂ।
ਤੇ ਸੌ ਸਾਰੀ ਕਲੱਬ ਦਾ ਹੈ, ਗੋਪੀ ਸ਼ਾਨ ਮਰਾਜੇ ਬਿਰਕ ਦਾ, ਜਗਰੂਪ ਯੂ ਐਸ ਏ ਦਾ। ਆਓ ਸਾਹਮਣੇ ਵੀਰ ਸਾਡੇ ਵੀਰ ਖੇਡ, ਇੱਕ ਪਾਸੇ ਖੇਡ ਕਬੱਡੀ ਚੱਲ ਰਹੀ ਹੈ।
ਲਓ ਉਧਰਲੇ ਪਾਸੇ
ਆਓ ਸਾਹਮਣੇ ਸਾਹਮਣੇ ਸਵਾਦ ਵਧਿਆ ਪਿਆ ਓਏ ਪ੍ਰੀਤ ਭਾਊ, ਸਵਾਦ ਵਧਿਆ ਪਿਆ। ਖੇਡ ਮੈਦਾਨ ਦੇ ਵਿੱਚ ਵੇਖ ਲਹਿੰਦੇ ਪੰਜਾਬ ਵਾਲੇ ਤੇ ਯਾਰ ਕੁਝ ਵੱਖਰੇ ਹੀ ਕਰੀ ਜਾਂਦੇ ਆ। ਸਮਾਂ ਬੀਤ ਗਿਆ, ਪੰਜਾਹ ਰਿੰਗਟ ਹਰ ਇੱਕ ਜੱਫੇ ਤੇ ਉਹਨਾਂ ਵੱਲੋਂ ਹੋ ਗਏ ਆ। ਰਾਇਲ ਵਾਲਿਆਂ ਦੇ ਲਈ ਦੋ ਸੌ ਦਾ ਜੱਫਾ ਲੱਗੇਗਾ। ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਮੁੰਡਾ ਵਧਿਆ ਹੋਇਆ ਕੁਲਵੀਰ, ਕਰਦੇ ਗੱਲ ਪੈਂਦੀ ਰੇਡ ਦੀ।
ਲੋ ਕਬੱਡੀ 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 ਖੇਡ ਦੇ ਮੈਦਾਨ ਦੇ ਵਿੱਚ ਦਰਸ਼ਕਾਂ ਦਾ ਇਕੱਠ ਵੀ ਅੱਜ ਪੰਜਾਬ ਵਾਂਗੂ ਜੁੜਿਆ ਹੋਇਆ ਹੈ। ਪਰ ਸਾਹਮਣੇ ਦੇਖਾਂਗੇ ਜਾਫੀ ਚਾਰ, ਇਹ ਬੱਲੇ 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 ਬੱਲੇ, ਆਓ ਕਬੱਡੀ ਕਬੱਡੀ ਕਬੱਡੀ, ਜੀਰੋ ਜੀਰੋ। ਆ ਮੁੰਡੇ ਦੀ ਖੇਡ ਵਧੀਆ ਲੱਗੀ, ਇੱਕ ਵਾਰੀ ਤਾੜੀਆਂ ਮਾਰ ਦਿਓ।
ਯੂ ਐਸ ਏ ਵਾਲੇ, ਅਮਰੀਕਾ ਵਾਲੇ ਪ੍ਰਮੋਟਰਾਂ ਵੱਲੋਂ ਸਾਡਾ ਸ਼ਜਾਦ ਜੱਟ ਕਹਿੰਦਾ ਵੀ ਅਰਸ਼ਲਾਨ ਢਿੱਲੋਂ ਦੇ ਲਈ ਪੰਜ ਸੌ ਦੇ ਮਾਣ ਹੈ। ਆਓ ਸਾਹਮਣੇ ਨਸੀਬ ਗੁੱਜਰ, ਨਸੀਬ ਗੁੱਜਰ, ਆਓ ਸਾਹਮਣੇ ਗੁੱਜਰ ਗੁੱਜਰ ਗੁੱਜਰ, ਇੱਥੇ ਰੱਖ ਛੱਡਾਂਗੇ।
ਉਹ ਜਿਹੜੇ ਕਹਿੰਦੇ ਹਾਲੇ ਤੱਕ ਗੱਲ ਨਹੀਂ ਬਣੀ, ਜਿਹੜੇ ਕਹਿੰਦੇ ਹਾਲੇ ਤੱਕ ਗੱਲ ਨਹੀਂ ਬਣੀ, ਗੱਲ ਤੇ ਬਣ ਜਾਣੀ ਹੈ। ਥੋੜੇ ਸਮੇਂ ਤੱਕ ਫੈਸਲੇ ਉਹ ਹੋ ਜਾਣਗੇ ਮੇਰੇ ਮਿੱਤਰੋ। ਉਧਰਲੇ ਪਾਸੇ ਕਬੱਡੀ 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 ਕਬੱਡੀ, ਆਓ ਮੁੰਡਾ ਮਸਤ ਕਰਿਆ ਕਰਦਾ ਟਰਾਈ।
ਵਿਕਾਸ ਬੱਟ ਹੈ। ਦੋ ਸਰਬਜੀਤ ਚੀਮੇ ਹੋਣਾ ਨੇ ਤੇ ਸਾਡੇ ਦਾਤੇ ਵਾਸੀਏ ਭੀਰੇ ਹੋਣਾ ਨੇ, ਰਾਜੇ ਬਿਰਕ ਦੇ ਗੋਪੀ ਸ਼ਾਲ ਨੇ, ਕੁਲਦੀਪ ਬਡਾਲੇ ਹੋਣਾ ਨੇ ਸੱਦ ਕੇ ਕਹਿੰਦੇ ਵੱਡਾ ਮਾਣ ਦਿੱਤਾ ਹੈ। ਯੋਧੇ ਰੰਧਾਵੇ ਹੋਣਾ ਨੇ। ਆਓ ਸਾਹਮਣੇ ਸਾਹਮਣੇ।
ਭਾਵੇਂ ਅਗਲੇ ਪਾਸੇ ਜਿਹੜਾ ਮਰਜ਼ੀ ਹੁੰਦਾ।
ਆਹਾ ਹਾ ਹਾ।
ਪਹਿਲਾਂ ਵਾਲੇ ਦਿਨ ਹੁੰਦੇ ਤੇ ਫੇਰ ਥੋੜੀ ਕੋਈ ਜੱਫਾ ਪੈਣਾ ਸੀ।
ਮੈਚ ਤੇ ਗਏ ਆ ਹਾਰ ਤੇ, ਪਰ ਮੈਚ ਬੜਾ ਵਧੀਆ ਆਣਾ।
ਪਹਿਲਾਂ ਵਾਲੇ ਦਿਨ ਉਹ ਹੁੰਦੇ ਤੇ ਫੇਰ ਥੋੜੀ ਜੱਫਾ ਪੈਣਾ।
ਕਿਉਂ ਆਕਾਸ਼? ਮੈਂ ਮੈਚ ਤੇ ਭਾਵੇਂ ਹਾਰ ਗਏ, ਪਰ ਮੈਚ ਦੱਸ ਕਿਦਾਂ ਦਾ ਆ?
ਨਹੀਂ ਗੁਰੂਆ, ਮੈਂ ਐਂਡ ਕਰਾ ਦੀ ਮੈਚ।
ਹਾਂ।
ਇੰਨਾ ਇੰਨਾ ਵੇਖੀ, ਫਾਈਨਲ ਦੀ ਚੀਕ ਨਹੀਂ ਬਣਨੀ ਜਿੰਨੀ ਆਪਣੀ ਮੈਚ ਤੇ ਚੀਕ ਬਣੀ।
ਆਹ ਮੈਚ ਫਾਈਨਲ ਹੋ ਗਿਆ ਤੇ ਇਹ ਮੈਚ ਫਾਈਨਲ
ਹੈਂ, ਫਾਈਨਲ ਆ, ਫਾਈਨਲ ਆ ਤੇ
ਇੱਕ ਜਿਹੜਾ ਪਹਿਲਾਂ ਆਇਆ ਦੂਜਾ।
ਜੇ ਮੈਚ ਇਹਨਾਂ ਦਾ ਬੰਨਾ, ਜੇ ਹੁਣ ਗੜੀ ਲਵਲੀ ਉਹਨਾਂ ਨਾਲ ਮੈਚ ਆ ਗਿਆ,
ਬਸ ਇੱਕੋ ਕੰਮ ਹੈ, ਫਾਈਨਲ ਤੇ ਹੋ ਗਿਆ, ਪ੍ਰਾਈਜ਼ ਨਹੀਂ
ਹਾਂ,
ਜੇ ਲਵਲੀ ਉਹਨਾਂ ਨਾਲ ਹੈਰੀ ਹੈਰੀ ਦਾਰਾਪੁਰੀ ਉਹਨਾਂ ਨਾਲ ਮੈਚ ਆ, ਫਿਰ ਮੈਚ ਫਸਣਾ ਹੈ।
ਰੱਖੇ, ਫਾਈਨਲ ਹੋ ਗਿਆ ਮੈਚ। ਟੀਮ ਆਪਣੀ ਮੈਚ ਖੇਡ ਕੇ ਆ ਗਈ ਹੈ ਤੇ ਗੱਭਰੂਆਂ ਦਾ ਆਪਾਂ ਪੁੱਛਦੇ ਹਾਂ ਹਾਲ ਚਾਲ। ਕਿੱਦਾਂ ਰਿਹਾ ਲਾਡੀ ਮੈਚ?
ਵਧੀਆ। ਮੈਚ ਤੇ ਹਾਰ ਗਿਆ, ਪਰ ਮੈਚ ਬੜਾ ਵਧੀਆ ਹੋਇਆ, ਮਜ਼ਾ ਆ ਗਿਆ ਖੇਡਣ ਦਾ, ਨਜ਼ਾਰਾ ਆ ਗਿਆ।
ਲਾਡੀ ਦਾ ਰਿਹਾ ਬਾਈ ਪੂਰਾ ਫਿੱਟ, ਨੌਨ ਸਟਾਪ ਰੇਡਾਂ ਗੱਭਰੂ ਨੇ ਪਾਈਆਂ ਪਾਕਿਸਤਾਨ ਵਾਲੇ ਗੱਭਰੂਆਂ ਦੇ। ਤੇ ਹੁਣ ਆਪਾਂ ਗੱਲ ਕਰਦੇ ਆਂ ਹਰਮਨ ਨਾਲ। ਕਿੱਦਾਂ ਭਰਾ ਮੇਰਾ?
ਵਧੀਆ ਵਧੀਆ ਭਾਈ, ਵਧੀਆ ਵਧੀਆ ਸੈੱਟ ਆ ਭਾਈ, ਵਧੀਆ ਮੈਚ, ਵਧੀਆ,
ਵਧੀਆ ਸੈੱਟ ਹੈ?
ਆ
ਬਹੁਤ ਵਧੀਆ ਮੈਚ ਹੋਇਆ। ਥੋੜਾ ਨਾ ਆਪਾਂ ਨੂੰ ਇੱਕ ਆਪਣੇ ਰੇਡਰ ਤੇ ਕੱਲ ਸੱਟ ਲੱਗਣ ਦੇ ਕਾਰਨ ਥੋੜਾ ਜਿਹਾ ਆਪਾਂ ਨੂੰ ਭੀਮ ਦੇ ਸੱਟ ਲੱਗ ਗਈ,
ਆਕਾਸ਼,
ਹੂੰ
ਉਹਦੇ ਕਾਰਨ ਰੇਡਰ ਦੀ ਬਹੁਤ ਘਾਟ ਮਹਿਸੂਸ ਹੋਈ। ਦੋ ਰੇਡਰ ਸੀ ਆਪਣੇ ਕੋਲ ਭਾਈ। ਠੀਕ ਹੈ, ਠੀਕ ਹੈ। ਤੇ ਤਾਂ ਕਰਕੇ ਥੋੜਾ ਟੀਮ ਮੈਚ ਲੂਜ਼ ਕਰ ਗਈ, ਨਹੀਂ ਤੇ ਆਪਣੀ
ਠੀਕ ਹੈ।
ਤੇ ਆਹ ਦੂਜਾ
ਜਿੱਤ ਸੀ।
ਦਰਸ਼ਕ ਵੀ ਆਏ ਆਪਣੇ, ਦਰਸ਼ਕ ਵੀ ਆਏ ਆਪਣੇ ਕੋਲ।
ਟਰੋਫੀਆਂ ਨਾ, ਆਕਾਸ਼, ਇਹਨੂੰ ਕਰ, ਇਹਨੂੰ ਕਰ।
ਤੇ ਵੀਰ ਮੇਰੇ, ਮੈਚ ਕਿੱਦਾਂ ਲੱਗਾ ਤੁਹਾਨੂੰ ਦਰਸ਼ਕੋ? ਕਾਇਮ ਪੂਰਾ?
ਵਧੀਆ ਭਾਜੀ।
ਉਹ ਆਪਣੇ ਥੋੜਾ ਜਿਹਾ ਤੇਜ਼ੀ ਥੋੜਾ ਜਿਹਾ ਠੀਕ ਨਹੀਂ, ਅੱਜ ਬੁਖਾਰ ਚੜਿਆ ਸੀ ਤੇ ਪ੍ਰਦਰਸ਼ਨ ਥੋੜਾ ਜਿਹਾ ਤਾਂ ਕਰਕੇ ਮਾੜਾ ਹੋ ਗਿਆ।
ਆਹ ਆਪਾਂ ਟਰੋਫੀਆਂ ਜਿੱਤੀਆਂ ਵੇ ਸਾਰੀਆਂ ਕੱਲ ਵਾਲੇ ਮੈਚ ਚੋਂ। ਕੱਲ ਵਾਲੇ ਮੈਚ ਚ ਮਹਾਂ ਆਪਾਂ ਟਰੋਫੀਆਂ ਜਿੱਤੀਆਂ।
ਕੋਈ ਚੱਕਰ ਨਹੀਂ, ਪਰ ਨਵੇਂ ਮੁੰਡੇ, ਕੋਈ ਟੈਨਸ਼ਨ ਨਹੀਂ।
ਤੇ ਆਹ ਆਪਾਂ ਪਲੇਅਰਾਂ ਦਾ ਅੱਜ ਮਤਲਬ ਪ੍ਰਮੋਟਰਾਂ ਵੱਲੋਂ ਸਨਮਾਨ ਕੀਤਾ ਜਾਊਗਾ ਤੇ ਬਹੁਤ ਪ੍ਰਮੋਟਰਾਂ ਨੇ ਆਪਣੀ ਮਤਲਬ ਵੀ ਬਹੁਤ ਜ਼ਿਆਦਾ ਇੱਜ਼ਤ ਕੀਤੀ ਆ।
ਵਧੀਆ ਸਮਾਨ ਸਮਾਨ
ਬਹੁਤ ਗੁੱਡ ਪ੍ਰਮੋਟਰ ਆਪਣੇ, ਬਹੁਤ ਵਧੀਆ ਲੱਗਾ ਇੱਥੇ ਆਉਣ।
ਵਧੀਆ ਵਧੀਆ।
ਉਹਨੂੰ ਪੁੱਛ ਇਧਰ ਆਪਣਾ।
ਆਪਣਾ ਕਿੱਥੇ ਜਾਫੀ ਆ ਆਪਣਾ ਵੀ- ਵੀਰ ਰੂਪ ਸਾਹਿਬ, ਛੋਟਾ ਛੱਤੂ ਕਹਿੰਦੇ ਆਪਣੇ ਵੀਰ ਨੂੰ। ਕਿੱਦਾਂ ਰਿਹਾ ਮੈਚ ਗੱਭਰੂਆ?
ਵਧੀਆ ਭਾਜੀ,
ਵਧੀਆ, ਓਕੇ ਰਿਪੋਰਟਾਂ।
ਪੂਰਾ।
ਤੇ ਕੁਝ ਪਲੇਅਰ ਆਪਣੇ ਇੱਧਰ ਬੈਠੇ ਆ ਤੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਆ ਆਪਣਾ ਕਾਰਜ ਮਸਤਗੜ੍ਹ ਵਾਲਾ ਵੀਰ, ਇੱਕ ਨਾਲ ਪ੍ਰਮੋਟਰ ਹੈ, ਇੱਕ ਆਪਣਾ ਵੀਰ
ਗੁਰਚੇਤ ਭੁੱਲਰ ਦਾ ਰਿਸ਼ਤੇਦਾਰ।
ਰਿਸ਼ਤੇਦਾਰ ਗੁਰਚੇਤ ਭੁੱਲਰ। ਤੇ ਕਿੱਦਾਂ ਹੁਣ ਕਿੱਦਾਂ ਡਿੱਗਦੇ ਫਿਰਦੇ?
ਡਿੱਗਣਾ ਹੀ ਅਗਲਿਆਂ ਸੁੱਟਿਆ।
ਨਹੀਂ ਚਲੋ ਹਾਸੀਆਂ ਖੇਡੀਆਂ ਕਰਦੇ ਆ ਬਲੌਗ ਦੇ ਵਿੱਚ, ਪਰ ਗੱਭਰੂਆਂ ਨੇ ਸਿਰਾ ਲਾਤਾ। ਤੇ ਕੁਝ ਵੀਰ ਮੇਰੇ ਵੀਰ ਇੱਧਰ ਵੀ ਬੈਠੇ ਆ ਤੇ ਪ੍ਰਮੋਟਰ ਸਾਹਿਬ ਦੇ ਇੱਥੇ ਹੈ ਨਹੀਂ ਆ ਤੇ ਆ ਨਹੀਂ ਹੈਗੇ ਆ। ਆ ਕੀ ਬਾਤ ਹੈ, ਕੀ ਬਾਤ ਹੈ। ਹੁਣ ਡੋਲਾ ਵਿਖਾ ਪ੍ਰਮੋਟਰ ਸਾਹਿਬ ਮੜਾ ਜਾ ਛੋੜ ਚੁੱਕੇ। ਕੀ ਬਾਤ ਹੈ ਭਾਂ ਜੀ। ਕੋਈ ਦੱਸੋ ਫਿਰ ਆਪਣਾ ਅੱਜ ਮੈਚ। ਉਸਤਾਦ ਜੀ ਦੱਸੋ ਕੋਈ ਆਪਣਾ ਮੈਚ ਹਾਰਨ ਦਾ ਕਾਰਨ ਕੀ ਅੱਜ?
ਤੂੰ ਨਹੀਂ ਖੇਡਿਆ।
ਕੀ ਦੱਸਾਂ ਤੈਨੂੰ, ਜਦੋਂ ਆਪਾਂ ਹਾਰ ਹੀ ਗਏ ਤੇ।
ਹੈਂ
ਮੈਚ ਬਹੁਤ ਵਧੀਆ ਆਇਆ, ਹਾਰਨ ਦਾ ਕਾਰਨ ਕੋਈ ਨਹੀਂ, ਸਾਡੇ ਪਲੇਅਰ ਦੇ ਕੱਲ ਲੱਗ ਗਈ ਇੱਕ ਸੱਟ, ਉਹ ਕਰਕੇ ਸਾਡੇ ਕੋਲ ਇੱਕ ਰੇਡਰ ਗਿਆ ਸੀਗਾ ਘਾਟ,
ਸੱਟ, ਇੱਕ ਨੂੰ ਚੜ ਗਿਆ ਬੁਖਾਰ,
ਇੱਕ ਨੂੰ ਚੜ ਗਿਆ ਬੁਖਾਰ। ਹੈ
ਗਿੰਦਿਆ ਕਿੱਦਾਂ ਤੇਰੀ ਘਾਟ ਮਾਰੀ ਪਤੰਦਰਾ, ਜੇ ਨਾ ਮਾੜੀ ਸੱਟ ਲੱਗਦੀ ਤੇ ਸੈੱਟ ਹੀ ਕੰਮ ਸੈੱਟ ਆ।
ਚਾਬੀ ਮੇਰੇ ਕੋਲ ਨਹੀਂ ਗਈ, ਚਾਬੀ ਮੈਂ ਦਿੱਤੀ ਸੀ ਕਿਹਨੂੰ, ਕਿੰਨੇ ਖੋਲਿਆ ਸੀ ਯਾਰ? ਆ
ਓਕੇ ਹੁਣ ਠੀਕ ਆ, ਓਕੇ ਆ, ਕੋਈ ਚੱਕਰ ਨਹੀਂ। ਇੰਡੀਆ ਜਾਇਆ ਕਰੂਗਾ ਮੁੰਡਾ ਪ੍ਰਦਰਸ਼ਨ।
ਲੱਖੇ ਨੇ ਪੁੱਛ, ਲੱਖਾ ਤੇਰੇ ਕੋਲ ਤੇ ਨਹੀਂ ਗਈ?
ਵੀਰ ਸਾਰੇ ਆਏ ਆ ਭਲਵਾਨ ਨੂੰ ਮਿਲਣ ਤੇ ਮਿਲਦੇ ਆ ਆਪਾਂ ਅਗਲੇ ਬਲੌਗ 'ਚ।
ਨਹੀਂ ਨਹੀਂ ਨਹੀਂ, ਚਾਬੀ ਆਪਣੇ ਬੰਦੇ ਕੋਲ ਹੀ ਆ ਕਿਸੇ ਕੋਲ।